ਹਾਂਜੀ ਮਿੱਤਰੋ, ਸਵਾਗਤ ਹੈ ਅੱਜ ਦੀ ਇਸ ਵੀਡੀਓ ਵਿੱਚ। ਤੇ ਅੱਜ ਆਪਾਂ ਲੈ ਕੇ ਆਏ ਪ੍ਰੀਤ ਖੜਾ ਹੈਗਾ ਤੇ ਹੈਗਾ ਜੀ ਫੋਰ ਬਾਈ ਫੋਰ ਦੇ ਵਿੱਚ ਨੌ ਸੌ ਪਚਵੰਜਾ ਟਰੈਕਟਰ ਹੈਗਾ। ਤੇ ਉਸ ਤੋਂ ਬਾਅਦ ਇਧਰਲੀ ਸਾਈਡ ਤੇ ਸਵਰਾਜ ਅੱਠ ਸੌ ਪਚਵੰਜਾ ਖੜਾ ਤੇਰਾਂ ਮਾਡਲ, ਤੇ ਆਪਾਂ ਤੁਹਾਨੂੰ ਉਧਰ ਸੱਤ ਸੌ ਪੈਂਤੀ ਵੀ ਖੜਾ ਇੱਕ ਨਾਲ। ਉਹ ਕਿਹੜਾ ਮਾਡਲ ਆ ਬਈ?
ਉਹ ਦੋ ਹਜ਼ਾਰ ਤਿੰਨ ਮਾਡਲ ਜੀ।
ਉਹ ਦੋ ਹਜ਼ਾਰ ਤਿੰਨ ਮਾਡਲ ਆ। ਤੇ ਆਪਾਂ ਇਧਰੋਂ ਦਿਖਾਉਣੇ ਮਾੜਾ ਨੇੜੇ ਨੂੰ ਲਿਆ ਗਾਂਤੀ। ਤੇ ਇਹ ਫੋਰ ਬਾਈ ਫੋਰ ਦੇ ਵਿੱਚ ਆ ਜਾਂਦਾ ਮਿੱਤਰੋ, ਤੇ ਬੰਦ ਹਿੱਸੇ ਵਾਲਾ ਨਾ ਇਹ ਜਮਾ ਇਹ ਕਰਾਰੂ ਕਰਾਰੂ ਚ ਆ ਜਾਂਦਾ ਇਹ।
ਹਾਂਜੀ ਹਾਂ।
ਠੀਕ ਆ। ਇਹ ਕਿੰਨੇ ਐਚ ਪੀ ਦਾ ਜੀ?
ਇਹ ਪਚਵੰਜਾ ਕੈਟਾਗਰੀ।
ਪਚਵੰਜਾ ਕੈਟਾਗਰੀ ਦਾ ਟਰੈਕਟਰ ਆ ਮਿੱਤਰੋ, ਫੋਰ ਬਾਈ ਫੋਰ। ਟਾਇਰ ਵਗੈਰਾ ਬਈ ਨਾਲ ਦੀ ਨੇ?
ਸਾਰਾ ਕੁਝ ਨਾਲ ਦਾ, ਦੋ ਹਜ਼ਾਰ ਘੰਟਾ ਰੀਜਨਲ ਚੱਲਿਆ ਵਾ।
ਠੀਕ ਆ।
ਨਾ ਕਲੱਚ ਨੂੰ ਨਾ ਕਿਤੇ ਹੋਰ ਚਾਬੀ ਲੱਗੀ ਹੈ ਜੀ।
ਕਿਸੇ ਪਾਸੇ ਵੀ ਚਾਬੀ ਨਹੀਂ ਲੱਗੀ ਟਰੈਕਟਰ ਦੇ ਮਿੱਤਰੋ।
ਨਹੀਂ ਜੀ।
ਆਹ ਟਾਇਰਾਂ ਤੋਂ ਦਿਖਾ ਦੇ- ਦੇਖੇ ਤੋਂ ਪਤਾ ਲੱਗ ਜਾਂਦਾ ਵੀ ਟਰੈਕਟਰ ਚਲਾਈ ਵਿੱਚ ਚਲਾਵੇ ਦੇ ਵਿੱਚ ਜਿਹੜਾ ਬਹੁਤ ਘੱਟ ਆ ਹੋਇਆ, ਸ਼ੋਰੂਮ ਕੰਡੀਸ਼ਨ ਜਿਹੜੀ ਪਈ ਆ। ਤੇ ਇਹਦੇ ਫਿਰ ਬ੍ਰੇਕ ਬਰੂਕ ਕਿਹੜੇ ਆਉਂਦੇ, ਤੇਲ ਵਾਲੀ ਆ ਜਾਂਦੀ?
ਤੇਲ ਤੇਲ ਬ੍ਰੇਕ ਜੀ।
ਵੀ ਇਹ ਸਪੀਡਾਂ ਕਿੰਨੀਆਂ ਨੇ ਇਹਦੀਆਂ?
ਇਹ ਟੂ ਸਪੀਡ ਹੀ ਹੈਗਾ ਜੀ।
ਟੂ ਸਪੀਡ ਦੇ ਵਿੱਚ ਆ ਜਾਂਦਾ ਫੋਰ ਬਾਈ ਫੋਰ ਦੇ ਵਿੱਚ, ਸਾਈਡ ਗੇਅਰ ਤੇ ਨਾ ਜੀ।
ਹਾਂਜੀ।
ਤੇ ਬਾਕੀ ਤਾਂ ਉਹ ਵੱਡੇ ਪ੍ਰੀਤ ਜਿੰਨੀ ਇੰਜਨ ਤਾਂ ਉਹੀ ਹੈ ਨਾ, ਪਚਵੰਜਾ ਐਚ ਪੀ ਵਾਲਾ ਮਿੱਤਰੋ।
ਹਾਂ, ਪਚਵੰਜਾ ਐਚ ਪੀ ਹੈਗਾ ਸਰ।
ਉਹ ਮਿੰਨੀ ਜਿਹਾ ਲੱਗਦਾ ਦੇਖਣ ਨੂੰ ਟਰੈਕਟਰ, ਲੇਕਿਨ ਜਿਹੜਾ ਕੈਟਾਗਰੀ ਦਾ ਪਚਵੰਜਾ ਐਚ ਪੀ ਦਾ ਟਰੈਕਟਰ ਆ ਫੋਰ ਬਾਈ ਫੋਰ ਦੇ ਵਿੱਚ, ਜਿਹੜੇ ਵੀ ਵੀਰ ਨੂੰ ਚਾਹੀਦਾ ਬਾਈ ਦਾ ਸੰਪਰਕ ਨੰਬਰ ਆਪਾਂ ਸਕਰੀਨ ਦੇ ਉੱਤੇ ਦੇ ਦਾਂਗੇ। ਪਿੰਡ ਬੱਲੋਕੇ ਜੀ?
ਬੱਲੋਕੇ।
ਠੀਕ ਹੈ। ਨੇੜੇ ਕਿਹੜਾ ਰਹਿ ਜਾਂਦਾ ਜੀ ਸ਼ਹਿਰ?
ਆਪਣਾ ਸਹਿਣਾ ਭਦੌੜ, ਤਪਾ, ਤਪੇ ਤੋਂ ਵੀ ਗਿਆਰਾਂ ਕਿਲੋਮੀਟਰ, ਭਦੌੜ ਤੋਂ ਵੀ ਗਿਆਰਾਂ ਕਿਲੋਮੀਟਰ।
ਸਹਿ ਸਹਿਣਾ ਭਦੌੜ। ਠੀਕ ਹੈ। ਤੇ ਮਿੱਤਰੋ ਸੰਪਰਕ ਕਰ ਲਓ, ਵੀਰ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਦੇਵਾਂਗੇ। ਤੇ ਪ੍ਰੀਤ ਇਹ ਸਿਲੰਡਰ ਚ ਆ ਰਹੀ ਹੈ ਜੀ?
ਨਹੀਂ, ਤਿੰਨ ਜੀ।
ਤਿੰਨ ਸਿਲੰਡਰ ਦੇ ਵਿੱਚ ਆ ਮਿੱਤਰੋ। ਮਾੜਾ ਉਰੇ ਨੂੰ ਨੇੜੇ ਲਿਆ, ਕੈਮਰਾ ਦਿਖਾ ਦੇ ਕਿਨਾ ਬਾਡੀ ਬੂਡੀ ਵੀ ਟਰੈਕਟਰ ਦੇ। ਇੱਧਰ ਆ ਕਲੱਚ ਕਲੁੱਚ ਦਾ ਹਜੇ ਚਾਬੀ ਵੀ ਨਹੀਂ ਲੱਗੀ। ਤੇ ਮਾਡਲ ਸਤਾਰਾਂ ਗਾ, ਪੰਜਾਬ ਨੰਬਰ, ਫਸਟ ਓਨਰ ਦਾ, ਪਾਇਪ ਦਾਨ ਦਿਖਾ ਦੇ ਸਾਰਾ। ਤੇ ਹਾਈ ਲੋ ਦੇ ਵਿੱਚ, ਫੋਰ ਵੀਲ ਡਰਾਈਵ ਦੇ ਵਿੱਚ ਮਿੱਤਰੋ ਹਨਾ। ਤੇ ਇਹਦੀ ਡਿਮਾਂਡ ਕੀ ਰੱਖੀ ਗਈ ਹੈ ਬਈ?
ਇਹਦੀ ਸਾਢੇ ਚਾਰ ਲੱਖ ਰੁਪਏ।
ਸਾਢੇ ਚਾਰ ਲੱਖ ਰੁਪਏ, ਬਾਕੀ ਹੋ ਜੂ ਮੌਕੇ ਤੇ ਰੇਟ ਤਾਂ ਠੀਕ ਆ।
ਮੌਕੇ ਤੇ ਕਰ ਲਾਂਗੇ ਜੀ।
ਲੈ ਮਿੱਤਰੋ, ਸਾਢੇ ਚਾਰ ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਬਾਈ ਕਹਿੰਦਾ ਰੇਟ ਜਿਹੜਾ ਹੋ ਜੂਗਾ। ਤਾਂ ਉਸ ਤੋਂ ਬਾਅਦ ਇਧਰਲੀ ਸਾਈਡ ਤੇ ਹੈਗਾ ਸਵਰਾਜ ਅੱਠ ਸੌ ਪਚਵੰਜਾ ਮਿੱਤਰੋ, ਤੇਰਾਂ ਮਾਡਲ ਆ। ਇਹ ਵੀ ਜੈਨੂਅਨ ਟਰੈਕਟਰ, ਟਾਇਰ ਨਵੀਂ ਨੇ ਚਾਰੇ?
ਹਾਂਜੀ।
ਚਾਰੇ ਟਾਇਰ ਮਿੱਤਰੋ ਜਮਾਂ ਨਵੇਂ ਟਾਇਰ ਨੇ। ਤੇ ਬਾਕੀ ਇੰਜਨ ਗੇਅਰ ਦਾ ਪੂਰਾ ਓਕੇ ਆ ਬਾਈ ਜਮਾਂ ਟਰੈਕਟਰ ਇਹ?
ਹਾਂਜੀ ਹਾਂ।
ਮਾਡਲ ਤੇਰਾਂ ਨਾ, Punjab number, first owner tractor ਹੈਗਾ।
ਹਾਂਜੀ।
ਜਿਹੜੇ ਵੀਰ ਨੂੰ ਚਾਹੀਦਾ ਸੰਪਰਕ ਕਰ ਲਓ ਮਿੱਤਰੋ। ਤੇਰਾਂ ਮਾਡਲ, ਪਾਵਰ ਸਟੀਅਰਿੰਗ ਚਾਹੀਏ?
ਹਾਂਜੀ ਹਾਂ।
ਪਾਵਰ ਸਟੀਅਰਿੰਗ ਚ ਆ ਗਿਆ ਮਿੱਤਰੋ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਟੌਪ ਮਾਡਲ ਟਰੈਕਟਰ ਹੈਗਾ ਸਵਰਾਜ ਅੱਠ ਸੌ ਪਚਵੰਜਾ। ਬਾਕੀ ਜਿੰਨਾ ਚੱਲਿਆ ਸਾਰਾ ਓਰੀਜਨਲ ਚੱਲਿਆ ਹੋਇਆ। ਤੇ ਇਹਦੀ ਡਿਮਾਂਡ ਕੀ ਰੱਖੀ ਗਈ ਹੈਗੀ?
ਇਹਦੀ ਚਾਰ ਲੱਖ ਸੱਤਰ ਹਜ਼ਾਰ ਰੁਪਏ ਜੀ।
ਚਾਰ ਲੱਖ ਸੱਤਰ ਹਜ਼ਾਰ ਰੁਪਏ ਵੀ ਤੇਰਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ ਦੀ ਡਿਮਾਂਡ ਜਿਹੜੀ ਉਹ ਰੱਖੀ ਹੋਈ ਆ। ਤੇ ਇਧਰ ਦੀ ਸਾਈਡ ਤੇ ਆ ਗਿਆ ਸੱਤ ਸੌ ਪੈਂਤੀ ਨਵੇਂ ਟਾਇਰਾਂ ਦੇ ਵਿੱਚ ਮਿੱਤਰੋ। ਇਹ ਕਿਹੜਾ ਮਾਡਲ ਆ ਬਈ?
ਇਹ ਦੋ ਹਜ਼ਾਰ ਤਿੰਨ ਮਾਡਲ ਹੈ, ਡਬਲ ਕਲੱਚ, ਪੰਜ ਸੌ ਚਾਲੀ ਚੱਕਰ ਹੋਏ ਵੇ ਇਹਦੇ।
ਠੀਕ ਹੈ।
ਮੂਹਰੇ ਸੱਤ ਪੰਜਾਹ ਵਾਲੇ ਟਾਇਰ ਆ, ਮਗਰ ਤੇਰਾਂ ਸੌ ਅਠਾਈ ਦੀ ਜਮਾਂ ਨਵੀਂ ਜੋੜੀ।
ਜਮਾਂ ਨਵੇਂ ਟਾਇਰ ਨੇ ਮਿੱਤਰੋ, ਆਪਾਂ ਕਹਿੰਦੇ ਨਾ ਬਾਈ ਜਿਵੇਂ ਦੱਸਦਾ ਹੈਗਾ ਵੀਡੀਓ ਦੇ ਵਿੱਚ ਨਾ। ਤੇ ਮਾਡਲ ਦੋ ਹਜ਼ਾਰ ਤਿੰਨ ਸੱਤ ਸੌ ਪੈਂਤੀ, ਜਿਹੜੇ ਵੀ ਵੀਰ ਨੂੰ ਚਾਹੀਦਾ ਨੰਬਰ ਸਕਰੀਨ ਦੇ ਉੱਤੇ ਚੱਲਿਆ। ਪਿੰਡ ਬੱਲੋਕੇ ਤੇ ਸਹਿਣਾ ਭਦੌੜ ਇੱਧਰ ਤਪਾ ਦੇ ਵਿਚਾਲੇ ਰਹਿ ਜਾਂਦੀ ਇਹ ਬੱਲੋ। ਤੇ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਵੀਰ ਲੋਕੇਸ਼ਨ ਭੇਜ ਦੂਣਾ, ਤੁਸੀਂ ਇੱਥੋਂ ਆ ਕੇ ਜਿਹੜਾ ਟਰੈਕਟਰ ਲਿਜਾ ਸਕਦੇ ਹੋ। ਟਾਇਰ ਜਮਾਂ ਨਵੇਂ ਪਾਏ ਹੋਏ ਨੇ ਐਮ ਆਰ ਐਫ ਦੇ ਨਾ। ਬਾਕੀ ਬਾਡੀ ਦਾ ਇੰਨਾ ਕੁ ਨਵਾਂ ਟਰੈਕਟਰ ਪਿਆ ਨਾ, ਮਾਡਲ ਦੇ ਹਿਸਾਬ ਦੇ ਨਾਲ ਟਰੈਕਟਰ ਵੀ ਪੂਰਾ ਸਾਫ਼ ਪਿਆ ਨਾ ਬਾਡੀ ਬੂਡੀ ਦਾ, ਸੋਲਾਂ ਸਤਾਰਾਂ ਮਾਡਲ ਜਿੰਨਾ ਨਵਾਂ ਪਿਆ।
ਹਾਂਜੀ, ਰੰਗ
ਸੋਲਾਂ ਸਤਾਰਾਂ ਮਾਡਲ ਜਿੰਨਾ ਮਿੱਤਰੋ ਟਰੈਕਟਰ ਜਿਹੜਾ ਇਹ ਹੈ, ਕਿਰਲੋਸਕਰ ਇੰਜਨ ਦੇ ਵਿੱਚ ਨੌ ਵੀ ਸੱਤ ਸੌ ਪੈਂਤੀ।
ਕਿਰਲੋਸਕਰ ਇੰਜਣ ਆ ਗਏ, ਕਿਰਲੋਸਕਰ ਇੰਜਣ ਜਿਹਾ ਇਹ।
ਜਿਹੜੇ ਵੀ ਨੂੰ ਚਾਹੀਦਾ ਸੰਪਰਕ ਕਰ ਲਓ, ਨਵੇਂ ਟਾਇਰਾਂ ਦੇ ਵਿੱਚ ਖੜਾ ਗਾ। ਤੇ ਸਵਰਾਜ ਅੱਠ ਸੌ ਪਚਵੰਜਾ ਤੇਰਾਂ ਮਾਡਲ ਆ ਤੇ ਪ੍ਰੀਤ ਜਿਹੜਾ ਕਹਿੰਦੀ ਨੌ ਸੌ ਪਚਵੰਜਾ ਸਤਾਰਾਂ ਮਾਡਲ ਆ। ਤੇ ਰੇਟ ਵਗੈਰਾ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਦੱਸਤਾ। ਵੀਡੀਓ ਨੂੰ ਬਈ ਸ਼ੇਅਰ ਕਰ ਦਿਓ ਤੇ ਮਿਲਦੇ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।